ਇੱਥੇ ਇੰਨੀ ਹਾਲਤ ਖਰਾਬ ਸੀ।
ਅਸੀਂ ਇਹਦੇ ਵਿੱਚ ਪਾਰਕ ਬਣਾਤਾ ਹੁਣ।
Sardar Talk channel ਦੇਖ ਰਹੇ ਸਾਰੇ ਨਵੇਂ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਪਿੰਡ ਹਰੀਪੁਰ ਵਿਖੇ, ਜਿੱਥੇ ਪਿੰਡ ਦੀ ਨਵੀਂ ਬਣੀ ਪੰਚਾਇਤ ਵੱਲੋਂ ਇੱਕ ਖਰਾਬ ਪਈ ਜਗ੍ਹਾ ਨੂੰ ਬਹੁਤ ਹੀ ਸੋਹਣੇ ਪਾਰਕ ਵਿੱਚ ਬਦਲਿਆ ਜਾ ਰਿਹਾ ਹੈ। ਪਿੰਡ ਦੀ ਨਵੀਂ ਬਣੀ ਪੰਚਾਇਤ ਵੱਲੋਂ ਇਸ ਪਾਰਕ ਦੀ ਨੀਂਹ ਪਿੰਡ ਦੀਆਂ ਛੋਟੀਆਂ ਬੱਚੀਆਂ ਦੁਆਰਾ ਰਖਾਈ ਗਈ ਹੈ, ਜੋ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਆਜੋ ਹੁਣ ਆਪਾਂ ਪਿੰਡ ਦੀ ਪੰਚਾਇਤ ਨਾਲ ਗੱਲਬਾਤ ਕਰਦੇ ਹਾਂ। ਸਰਪੰਚ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜੋ ਉਰੇ ਛੋਟੀ ਬੱਚਿਆਂ ਤੋਂ ਨੀਂਹ ਰਖਾਈ ਹੈ ਜੀ, ਉਹਦੇ ਬਾਰੇ ਸਾਨੂੰ ਮਾੜੀ ਜਾਣਕਾਰੀ ਦਿਓ ਜੀ।
ਅੱਜ ਅਸੀਂ ਸਾਡੀ ਪੰਚਾਇਤ ਨੇ ਜੋ ਇਹ ਉਪਰਾਲਾ ਕਰਿਆ, ਇੱਥੇ ਪਾਰਕ ਦੀ ਜਗ੍ਹਾ ਮਤਲਬ ਅਨਾਉਂਸ ਕਰਾਈ ਆ। ਇੱਥੇ ਇੰਨੀ ਹਾਲਤ ਖਰਾਬ ਸੀ, ਆਹ ਤੁਹਾਡੇ ਸਾਹਮਣੇ ਦਲਦਲ, ਹੁਣ ਸੀਵਰੇਜ ਅਸੀਂ ਪਾ ਛੱਡੇ ਆ ਤੇ ਚਾਰ ਦੀਵਾਰੀ ਕਰ ਦੇਣੀ ਆ। ਤੇ ਬੱਚਿਆਂ ਦੇ ਖੇਡਣ ਨੂੰ ਅਸੀਂ ਕਹਿਣਾ ਵੀ ਵਧੀਆ ਇੱਥੇ ਗਰਾਊਂਡ ਲਾ ਲਓ ਜਾਂ ਕੋਈ ਵੀ ਪ੍ਰੋਗਰਾਮ ਇੱਥੇ ਬਹਿ ਕੇ ਹੋ ਸਕਦਾ ਹਨਾ। ਤੇ ਬਾਕੀ ਸਾਡੀ ਆ ਪੰਚਾਇਤ ਬੈਠੀ ਆ, ਅਸੀਂ ਕਹਿੰਦੇ ਆ ਵੀ ਇੱਥੇ ਬਹੁਤ ਵਧੀਆ ਸੁੰਦਰ ਆਹ ਦ੍ਰਿਸ਼ ਜੋ ਰੋਡ ਚੱਲ ਰਿਹਾ ਸਾਡਾ, ਵੀ ਉੱਧਰ ਬੂਟੇ ਲੱਗ ਜਾਣ ਤੇ ਟਰੈਕ ਬਣ ਜਾਵੇ ਤੇ ਬੱਚਿਆਂ ਨੂੰ ਖੇਡਣ ਨੂੰ ਬਹੁਤ ਵਧੀਆ ਹੋ ਜਾਵੇ। ਜੋ ਅਸੀਂ ਯਾਨੀ ਸੋਚਿਆ ਸਾਡੀ ਪੰਚਾਇਤ ਨੇ ਵੀ ਅਸੀਂ ਬੱਚੀਆਂ ਤੋਂ ਨੀਂਹ ਰਖਾਉਣੀ ਆ, ਛੋਟੀਆਂ ਬੱਚੀਆਂ ਨੇ ਜੋ ਸਾਡੀਆਂ ਧੀਆਂ ਨੇ, ਜੋ ਨੀਂਹ ਰੱਖੀ ਆ, ਸਾਡੀ ਕਬੱਡੀ ਖਿਡਾਰੀ ਆ ਗੁੜੀਆ। ਤੇ ਇੱਕ ਆਪਣੇ ਘਾਟ ਹੋਰ ਆ ਵੀ ਆਪਣੇ ਕੋਈ ਆਮਦਨ ਨਹੀਂ ਹੈਗੀ। ਅਸੀਂ ਤਾਂ ਸਿਰਫ ਸਰਕਾਰਾਂ ਤੇ ਕੰਨੀਓ ਝਾਕਦੇ ਆ ਵੀ ਜੇ ਤਾਂ ਕੁਛ ਆਊਗਾ ਤਾਂ ਅਸੀਂ ਲਾਵਾਂਗੇ, ਤੇ ਇਹ ਵੀ ਬਸ ਖਿੱਚ ਧੂਹ ਕੇ ਹੀ ਕੰਮ ਕਰ ਰਹੇ ਹਾਂ ਅਸੀਂ। ਤੇ ਬਾਕੀ ਦੱਸੋ ਜੀ, ਬੈਠੇ ਨੇ ਮੈਂਬਰ ਸਾਹਿਬ ਸਾਡੇ।
ਹਾਂ ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੰਕਲ, ਉਰੇ ਪਹਿਲਾਂ ਕੀ ਸੀਗਾ ਜਿੱਥੇ ਹੁਣ ਪਾਰਕ ਬਣ ਰਿਹਾ?
ਇੱਥੇ ਸੀਗਾ ਅੱਜ ਤੋਂ 50 ਸਾਲ ਪਹਿਲਾਂ ਟੋਭਾ ਸੀ ਬਹੁਤ ਬੜਾ। ਸਾਡੇ ਇੱਥੇ ਪਹਿਲਾਂ ਪਲਾਟ ਕੱਟੇ ਗਏ ਨੇ ਵਿਹੜੇ ਵਾਸਤੇ, ਤੇ ਇਸ ਕਰਕੇ ਅਸੀਂ ਭਾਈਆਂ ਵਾਸਤੇ ਪਲਾਟ ਬਣਾਏ ਸੀ। ਪਲਾਟ ਦੇਣ ਤੋਂ ਬਾਅਦ ਮਕਾਨ ਬਣ ਗਏ, ਪਰ ਟੋਭਾ ਸਾਡਾ ਬਹੁਤ ਬੜਾ ਡੂੰਘਾ ਹੋ ਗਿਆ ਸੀ। ਇਸ ਕਰਕੇ ਸਾਨੂੰ ਬੜੀ ਸਮੱਸਿਆ ਸੀ, ਬਿਮਾਰੀ, ਪਾਣੀ ਗੰਦਾ, ਬੱਚਿਆਂ ਨੂੰ ਕੋਈ ਖੇਡਣ ਨੂੰ ਜਗ੍ਹਾ ਨਹੀਂ ਸੀ। ਅਸੀਂ ਫਿਰ ਇਹ ਸਾਰੇ ਪੰਚਾਇਤ ਨੇ ਮਨ ਲਾਇਆ ਸੀ ਵੀ ਪਹਿਲਾ ਕੰਮ ਜਿਹੜਾ ਕਰਨਾ ਸੀ, ਸਿਰਫ ਬਾਹਰਲੇ ਵਿਹੜੇ ਦਾ ਹੀ ਕੰਮ ਪਹਿਲਾਂ ਸ਼ੁਰੂ ਕਰਨਾ ਸਾਡੇ ਵਿਹੜੇ ਚੋਂ। ਇਸ ਕਰਕੇ ਅਸੀਂ ਇਹ ਕੰਮ ਪਹਿਲਾਂ ਸ਼ੁਰੂ ਕਰਿਆ। ਅਸੀਂ ਹੁਣ ਇਹ ਟੋਭਾ ਭਰਤਾ, ਅੱਧਾ ਟੋਭਾ ਸਾਫ਼ ਕਰਤਾ ਤੇ ਆਹ ਦੁਆਲੇ ਮਿੱਟੀ ਪਾ ਕੇ, ਨੀਂਹ ਭਰ ਕੇ ਤੇ ਅਸੀਂ ਇਹਦੇ ਵਿੱਚ ਪਾਰਕ ਬਣਾਤਾ। ਹੁਣ ਜਿਹੜਾ ਪਾਰਕ ਬਣਾ ਰਹੇ ਹਾਂ, ਪਾਰਕ ਇਹ ਬਣੂਗਾ ਵੀ ਇੱਥੇ ਸਾਡੇ ਛੋਟੇ ਛੋਟੇ ਬੱਚੇ, ਨਿਆਣੇ ਸਿਆਣੇ ਖੇਡਿਆ ਕਰਨਗੇ। ਉਸ ਤੋਂ ਬਾਅਦ ਕੋਈ ਦੁੱਖ ਸੁੱਖ ਹੋਇਆ ਕਰੂਗਾ, ਉਹ ਵੀ ਇੱਥੇ ਸਾਡਾ ਵਿਹੜੇ ਦਾ ਸਾਰਾ ਭਾਈਚਾਰਾ ਕਰਿਆ ਕਰੂ, ਬਣਾਇਆ ਕਰੂਗਾ। ਤਾਂ ਕਰਕੇ ਸਾਡੇ ਮਨ ਦਾ ਚਾਅ ਸੀ ਵੀ ਅਸੀਂ ਕੋਈ ਨਾ ਕੋਈ ਐਸਾ ਉਪਰਾਲਾ ਕਰੀਏ ਜਿਹੜੀ ਸਾਡੀ ਮੰਨ ਲਓ ਮਨੋਕਾਮਨਾ ਸੀ ਵੀ ਭਲਾ ਹੋਵੇ, ਸਭ ਨੂੰ ਲੋੜਵੰਦ ਹੋਵੇ ਤੇ ਸਭ ਦੇ ਕੰਮ ਹੋਵੇ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਕੰਮ ਵਾਸਤੇ ਸਾਨੂੰ ਵੱਧ ਤੋਂ ਵੱਧ ਮਦਦ ਦੇਣੀ ਚਾਹੀਦੀ ਹੈ, ਕਿਉਂਕਿ ਸਾਡੀ ਨਗਰ ਨੂੰ ਕੋਈ ਆਮਦਨ ਤਾਂ ਹੈ ਹੀ ਨਹੀਂ। ਤਾਂ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਸਾਨੂੰ ਹੋਰ ਵੀ ਵੱਧ ਤੋਂ ਵੱਧ ਗ੍ਰਾਂਟਾਂ ਦਿੱਤੀਆਂ ਜਾਣ। ਸਾਡੇ ਹੋਰ ਜਿਹੜੇ ਕੰਮ ਅਧੂਰੇ ਪਏ ਨੇ ਨਗਰ ਦੇ, ਤੇ ਸਾਡੀ ਫਿਰਨੀ ਕੱਚੀ ਪਈ ਆ, ਨਾਲੇ ਸਾਡੇ ਢਹੇ ਪਏ ਨੇ, ਤੇ ਸਾਡੇ ਪਾਣੀ ਦਾ ਕੋਈ ਵਧੀਆ ਢੰਗ ਦਾ ਤਰੀਕਾ ਨਹੀਂ ਹੈਗਾ ਬਾਹਰ ਜਾਣ ਦਾ, ਕਿਉਂਕਿ ਪੁਰਾਣੇ ਹੋ ਗਏ ਨਾਲੇ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਸ ਗਲੀਆਂ ਨਾਲੀਆਂ ਦੇ ਵੀ ਗ੍ਰਾਂਟਾਂ ਦਿੱਤੀਆਂ ਜਾਣ ਤੇ ਅਸੀਂ ਨਗਰ ਦੀ ਸੋਹਣਾ ਮੰਨ ਲਓ ਪ੍ਰਵੇਸ਼ ਕਰਕੇ ਆਪਦੇ ਬੂਟੇ ਬਾਟੇ ਲਾ ਕੇ, ਵਧੀਆ ਦਰਖਤ ਲਾ ਕੇ, ਵਧੀਆ ਮੰਨ ਲਓ ਸ਼ਿੰਗਾਰੀਏ ਨਗਰ ਨੂੰ। ਸਾਡੇ ਮਨ ਦੀ ਚੁਆਇਸ ਆ, ਇਹੀ ਸਾਡਾ ਮਨ ਦਾ ਚਾਅ ਉਹੀ। ਸੋ ਅੱਜ ਅਸੀਂ ਬੱਚਿਆਂ ਕੋਲੋਂ ਨੀਂਹ ਰਖਾਈ ਆ। ਗੁਰੂ ਮਹਾਰਾਜ ਕਿਰਪਾ ਕਰਨਗੇ, ਸਾਡਾ ਕੰਮ ਦੁੱਗਣਾ ਤੇ ਚੌਗੁਣੀ ਤਰੱਕੀ ਹੋਊਗੀ ਤੇ ਸਭ ਦਾ ਭਲਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਆ ਜਾਓ ਜੀ, ਹੁਣ ਆਪਾਂ ਮਾੜਾ ਜਿਹਾ ਪਾਰਕ ਦਾ ਕੰਮ ਕਾਰ ਦੇਖਦੇ ਹਾਂ ਕਿਵੇਂ ਚੱਲਦਾ। ਆ ਜਾਓ ਸਰਪੰਚ ਸਾਹਿਬ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ Sardar Talk's ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ।